ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਤਿੰਨ ਝੋਟੀਆਂ ਦਿਖਾਵਾਂਗੇ, ਤਿੰਨੇ ਸੂਈਆਂ ਵਿੱਚ ਤਾਜ਼ੀਆਂ ਬਿਲਕੁਲ, ਰੇਟ ਵੀਡੀਓ ਦੇ ਵਿੱਚ ਹੋਊਗਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਤੇਰੇ ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਕਾਲਾ, ਪਿੰਡ ਮਹਿਲ ਖੁਰਦ, ਜ਼ਿਲ੍ਹਾ ਬਰਨਾਲਾ।
ਠੀਕ ਹੈ, ਮੋਬਾਈਲ ਨੰਬਰ ਆਪਣਾ?
ਮੋਬਾਈਲ ਨੰਬਰ ਹੈਗਾ 9877255048।
9877255048।
ਹਾਂਜੀ।
ਪਹਿਲੇ ਨੰਬਰ ਤੇ ਝੋਟੀ ਦੇਖੀ ਨੇ ਆਪਾਂ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਆ ਵੀਰੇ, ਕੱਲ ਸੂਈ ਆ ਅੱਠ ਨੇ ਰਾਤ ਨੂੰ।
ਨਾੜੂਆ ਨਾਲ ਕੱਟੇ ਦਾ ਹਨਾ?
ਹਾਂ।
ਕੱਟਾ ਆ ਗਿਆ।
ਕੱਟਾ।
ਕਿੰਨਾ ਸਟਾਰਟਿੰਗ ਕਰੇ ਦੁੱਧ ਵਾਲੀ ਨੇ?
ਇਹ 9 ਕਿਲੋ ਬੌਲੇ ਤੋਂ ਸਟਾਰਟ ਹੋ ਗਈ, 10 ਤੋਂ।
ਠੀਕ ਹੈ।
ਹਾਂ।
ਕਹਿੰਦਾ ਭਾਵ ਅੰਦਾਜ਼ਾ ਹੈ ਕਿੱਥੇ ਜਾ ਵੜੂਗੀ?
ਇਹ ਮਾਲਕਾਂ ਨੇ ਵੀ ਪਲੂਣ ਦਾ 16 ਕਿਲੋ ਕਹਿ ਕੇ ਦਿੱਤਾ।
ਠੀਕ ਹੈ।
18 ਕਿਲੋ ਦੀ ਮੈਂ ਝੋਟ ਲੈ ਲਾਂਗੇ ਵੀਰੇ।
ਕਹਿੰਦਾ ਭਾਵ ਜੱਟ ਸੌਦਾ ਲਾ ਕੇ ਚੱਲੀਏ ਵੀ 15-16 ਕਿਲੋ ਵਾਲੀ ਮੈਂ ਮੰਨ ਕੇ ਲੈ ਸਕਦਾ।
17 ਮੰਨ ਕੇ ਲਵੇ ਬੰਦਾ ਬਈ, ਬਾਡੀ ਮੈਂ ਦੀ ਬਾਹਲੀ ਚੰਗੀ ਆ, ਮੈਂ ਵੱਡੀ ਬਹੁਤ, ਇਲਾਕਾ ਰਾਜਸਥਾਨ ਤੋਂ ਮਈਆਂ ਲੈਤੀਆਂ ਨਹੀਂ ਆ ਜਾਂ ਇੱਧਰ ਦੀ ਸਾਬਤ ਕਰਦੇ ਹੁੰਦਾ।
ਠੀਕ ਹੈ। ਠੀਕ ਹੈ।
ਹਾਂ, ਮੈਂ 50,000 ਘੱਟ ਦੇ ਦਾਂਗੇ।
ਰੇਟ ਇਹਦਾ ਕੀ ਰਹੂਗਾ?
1.55 ਦਾ ਛੋੜ ਛੱਪਾ ਕਰਾਂਗੇ ਵੀਰੇ।
ਡੇਢ ਦੀ ਦੇ ਦਾਂਗੇ?
ਨਹੀਂ ਹੋਣੀ।
ਬਾਹਰ ਹੋਊਗੀ?
ਹਾਂ, ਬਾਹਰ ਹੋ ਛੋੜ ਛੱਪਾ।
ਚੋਣ ਚ ਧਾਰਾਂ ਇੱਕ ਨੰਬਰ ਆ।
ਇੱਕ ਨੰਬਰ ਆ, ਗਾਰੰਟੀ ਨਾਲ ਲੈ ਕੇ ਜਾਵਾਂਗੇ ਚੋ ਕੇ ਲੈ ਕੇ ਜਾਵਾਂਗੇ।
ਤੋਰੀ ਬਾਹਰ ਨੂੰ। ਸੁਬਰ ਸਿੰਘ ਮੂੰਹ ਮੱਥਾ ਦੇਖ ਸਕਦਾ, ਦੂਜਾ ਸੂਆ ਝੋਟੀ ਸੂਈ ਆ, ਫੁੱਲ ਵਜਨ ਵਜੂਦ ਵਾਲੀ ਆ, ਜਮਾ ਗੁੱਲੇ ਵਾਲਾ ਥਣ ਆ ਜਮਾ, ਕਿਆ ਪਤਾ ਟਰੈਕਟਰ ਵਾਲੀ ਕਿੱਲੀ ਭਾਵੇਂ ਨਾਲ ਲੈ ਕੇ ਉਹਨੇ ਤੇ ਗੁੱਲੇ ਵਾਲਾ ਕਹਿ ਦਿੰਦੇ ਆ ਨਾ, ਕਿੱਲੀ ਦੇ ਨਾਲ ਜੇ ਪਸਮਾ ਕੇ ਥਣ ਮਿਲ ਗਿਆ ਤਾਂ ਠੀਕ ਆ।
ਹਾਂ ਹਾਂ, ਨਹੀਂ ਮੈਂ ਛੱਡ।
ਜਮਾ ਜਾਇਜ਼ ਗੱਲ ਆ। ਸੋਨਾਲੀਕਾ ਟਰੈਕਟਰ ਦੀ ਕਿੱਲੀ ਲੈ ਆਇਓ, ਨਾਲ ਮਿਲਾ ਕੇ ਦੇਖ ਲਿਓ। ਤੇ ਮੱਥੇ ਤੇ ਮਾੜੀ ਜਾਗੀ ਫੁੱਲੀ।
ਹਾਂ
1.55 ਚੋਂ ਮਾਨਤਾਣੀ ਹੋਊਗਾ, ਡੇਢ ਤੋਂ ਪਾਰ ਹੋਊਗੀ। ਤੇ ਝੋਟੀ ਜਿੰਦ ਜਾਨ ਵਾਲੀ ਆ, 16-17 ਕਿਲੋ ਦੁੱਧ ਆਰਾਮ ਨਾਲ ਪਾਉਣ ਵਾਲੀ ਹੈਗੀ। ਬੈਕ ਸਾਈਡ ਦੇ ਬਟਨ ਦੇਖੋ। ਤੇ ਹੁਣ ਤਾਂ ਫਿਰ ਚੋਈਆਂ ਵੀ ਹੋਣਗੀਆਂ ਹਨਾ?
ਹਾਂ, ਹੁਣ ਆਹ ਚੋਈ ਵੀ ਆ, ਉਹ ਚੋਣ ਵਾਲੀ ਆ।
ਠੀਕ ਹੈ, ਇਹ ਫਿਰ ਤਾਜੀ ਬੋਲੇ ਜਾ ਹਨਾ ਫਿਰ।
ਹਾਂ, ਇਹ ਬੌਲੇ ਕਰਕੇ ਧਾਰਾਂ ਉੱਤੇ ਵਾਂਗ ਚੰਗਾ ਕੇ ਬੱਚੇ ਨੂੰ ਚੋਤੀ ਸੀ।
ਠੀਕ ਹੈ, ਤੇ ਬਾਕੀ ਥਣਾਂ ਦੀ ਪੂਰੀ ਸਾਫ ਸੁਥਰੀ ਹੈ।
ਉਹਦੀ ਆਪਣੀ ਗਾਰੰਟੀ ਹੋਊਗੀ ਵੀਰੇ।
ਥਣ ਚਾਰੇ ਨਿਖਣਵੇਂ। ਕਹਿੰਦਾ ਭਾਵ ਵੀ 16 ਕਿਲੋ ਤੋਂ ਬਾਹਰ ਵਾਲੀ ਝੋਟੀ ਹੈਗੀ ਹੈ ਜਮਾ।
ਹੈਗੀ ਆ, ਪੋਲੇ ਹੱਥ ਨਾਲ ਬਾਈ।
ਜਾਇਜ਼ ਗੱਲ ਆ, ਜਿੰਦ ਜਾਨ ਬਹੁਤ ਆ।
ਹਾਂ, ਜੇ ਇਹਨੇ ਨਾ ਦਿੱਤਾ ਫਿਰ ਹੋਰ ਨਹੀਂ ਕੋਈ ਦਿੰਦੇ।
ਠੀਕ ਹੈ, ਦੋ ਨੰਬਰ ਦੇਖੇ ਨੇ ਜਿਹੜੀ ਆਪਾਂ।
ਇਹ ਛੇ ਦੰਦ ਆ ਵੀਰੇ, ਦੂਜਾ ਸੂਆ।
ਛੇ ਦੰਦ, ਦੂਜਾ ਸੂਆ।
4 ਦਿਨ ਹੋਏ ਸੂਈ ਨੂੰ, 12 ਕਿਲੋ ਬੌਲੇ ਤੋਂ ਸਟਾਰਟ ਹੋ ਗਈ।
ਇਹਦਾ ਬੱਚਾ?
ਇਹਦਾ ਇੱਧਰ ਬੈਠਾ ਉਹ ਬੈਠਾ।
ਆਹ ਬੈਠਾ ਬੱਚਾ, ਕੀ ਹੈ ਕੱਟਾ?
ਕੱਟਾ ਜਮਾ।
ਠੀਕ ਹੈ, ਕਿੰਨਾ ਸਟਾਰਟਿੰਗ ਦੱਸਿਆ ਹੁਣ?
12 ਕਿਲੋ ਜਮਾ ਸਟਾਰਟਿੰਗ ਬੌਲਾ।
ਅੰਦਾਜ਼ਾ ਕਿੱਥੇ ਜਾ ਵੜੂਗੀ?
15 ਦੀ ਊਟ ਤੇ ਭੇਜ ਦਾਂਗੇ।
ਰੇਟ ਇਹਦਾ ਕੀ ਰਹੂਗਾ?
ਇਹ ਦਵਾਂਗੇ 1.31 ਦੀ।
ਤੋਰੀ ਬਾਹਰ ਨੂੰ। ਸੋ ਵੀਰੋ ਦੂਜੇ ਨੰਬਰ ਆਪਾਂ ਜਿਹੜੀ ਝੋਟੀ ਦੇਖੀ ਨਾ, ਦੂਜਾ ਸੂਆ ਸੂਈ ਆ, ਇਹਨੂੰ ਸੂਈ ਨੂੰ ਹੋ ਗਿਆ ਅੱਜ ਚੌਥਾ ਪੰਜਵਾਂ ਦਿਨ ਹਨਾ?
ਹਾਂਜੀ, ਚੌਥਾ ਹੀ ਹੈ ਜੀ।
ਚੌਥਾ ਦਿਨ ਹੋ ਗਿਆ ਸੂਈ ਨੂੰ। 15 ਕਿਲੋ ਦੁੱਧ ਵਾਲੀ ਝੋਟੀ ਇਹ ਵੀ ਹੈ, 1,31,000 ਦੀ ਦੂਜੇ ਨੰਬਰ ਤੇ। ਸੋ ਪਿੱਠ ਪੁੱਠ ਦੀ ਬਣਤਰ ਦੇਖੋ, ਰਾਜੀ ਸਮੀ ਬਲੀ ਵੀ ਤੇ ਲੇਵਾ ਫਿੱਟ ਫਾਟ ਫਿਟਿੰਗ ਵਾਲਾ ਜਮਾ, ਜਿੰਦ ਜਾਨ ਬਹੁਤ ਆ, ਸਮੀ ਬਲੀ ਵੀ, ਕੱਦ ਕਾਠ ਬਹੁਤ ਜ਼ਿਆਦਾ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ, ਕੁੰਡਾ ਸਿੰਗ ਆ, ਫੁੱਲ ਸਾਈਜ਼ ਦੇ ਵਿੱਚ ਆ, ਪਲੀ ਪੁਲੀ ਦੇਖੋ ਫੁੱਲ ਆ ਜਮਾ।
ਜਮਾ।
ਬੱਚਾ ਆ ਗਿਆ ਇਹਦਾ ਮੇਲ ਕਾਫ, ਉਹ ਬੈਠਾ ਬੱਚਾ ਵੀ ਪੂਰਾ ਜ਼ਬਰਦਸਤ ਆ ਜਮਾ, ਤੇ ਜਿੰਦ ਜਾਨ ਰਾਜੀ ਸਮੀ ਪਲੀ ਵੀ ਫੁੱਲ। 1.31 ਇਹਦੀ ਕੀਮਤ ਆ, ਮਾਨ ਤਾਨ ਮੌਕੇ ਤੇ ਹੋ ਜਾਊਗਾ। ਤੇ ਅੱਗੇ ਤੀਜੇ ਨੰਬਰ ਤੇ ਮੈਂ ਦੇਖੀ ਨੇ ਖੜੀ ਆ ਝੋਟੀ।
ਇਹ ਪਲੂਣ ਆ ਵੀਰੇ, ਮੂੰਹੋਂ ਚਾਰ ਦੰਦ।
ਇਹਦਾ ਬੱਚਾ?
ਇਹਦਾ ਬੱਚਾ ਉੱਧਰ ਬੈਠਾ।
ਅੱਛਾ, ਉਹ ਖੜਾ ਹਨਾ।
ਹਾਂ, ਇਹਦਾ ਹੋ ਵੀਰੇ ਹਫਤੇ ਦਾ, ਹਫਤੇ ਤੋਂ ਬਾਅਦ 8 9 9 ਦਿਨਾਂ ਦੀ ਮੰਨੇ।
ਕੈ ਕੁ ਦਿਨ ਦਾ ਸੂਆ? ਅੱਛਾ, ਪਹਿਲਾ ਸੂਆ ਹੀ ਸੂਈ ਆ।
ਪਹਿਲਾ ਸੂਆ ਸੂਈ ਆ, ਚਾਰ ਦੰਦ ਆ ਮੂੰਹੋਂ।
ਚਾਰ ਦੰਦ, ਪਹਿਲਾ ਸੂਆ ਹਨਾ।
ਹਾਂ ਦੇਖੋ।
ਇੱਕ ਤਾਂ ਕਹਿਣ ਦੀ ਗੱਲ, ਮੂੰਹੋਂ ਚੋਗੇ ਕਿੰਨੀਆਂ ਖੜੀਆਂ ਹਨਾ।
ਹਾਂ
ਠੀਕ ਹੈ, ਥੋੜੀ ਪੱਕ ਕੇ ਬਣੀ ਹੋਈ, ਵੱਡੀ ਹੋ ਗਿਆ ਨਾ।
ਹਾਂ, ਪੱਕ ਕੇ ਬਣੀ ਹੋਈ ਆ।
ਕਿੰਨਾ ਕੁ ਦੁੱਧ ਆ ਹੁਣ ਥੱਲੇ?
ਦੁੱਧ ਦੇ ਥੱਲੇ 12 ਕਿਲੋ ਨੈਟ ਤਿਆਰ ਆ, 14 ਦੀ ਗਰੰਟੀ ਹੈ ਝੋਟੀ ਦੀ।
12 ਕਿਲੋ ਮਿਣ ਕੇ ਲੈ ਜੇ।
ਮਿਣ ਕੇ ਲੈ ਜੀ। ਹਾਂ ਹਾਂ ਹਾਂ, ਮੇਲ ਕਾ।
ਸਿੰਗ ਕੁੰਡਾ ਸਾਫ ਸੁਥਰਾ ਹਨਾ। ਬੱਚਾ ਆ ਗਿਆ ਮੇਲ ਕਾਫੀ ਹੈ।
ਹਾਂ, ਇਹ 1.17 ਦੀ ਦਵਾਂਗੇ ਵੀਰੇ ਕੱਟੀ।
ਰੇਟ ਇਹਦਾ ਕੀ ਰਹੂਗਾ? 1,17,000 ਦੀ।
ਹਾਂ
ਕੁੰਡਾ ਸਿੰਗ, ਫੁੱਲ ਸਾਈਜ਼ ਆ, ਪਹਿਲਾ ਸੂਆ, ਚੌਗੀ ਹੋਈ ਵਾ ਮੂੰਹੋਂ, ਪਲੂਣ ਨਾ ਮੰਨੋ, ਦੂਜਾ ਸੂਆ ਮੰਨੋ ਇੱਕ ਤਰ੍ਹਾਂ ਦੀ ਇਹਨੂੰ। ਤੇ 14 ਕਿਲੋ ਦੁੱਧ ਇਹਨੇ ਆਰਾਮ ਨਾਲ ਦੇ ਦੇਣਾ।
ਹਾਂਜੀ
ਸੂਈ ਸਵਾਈ, ਚੋਣ ਚਵਾ ਬਹੁਤ ਚੰਗਾ, ਥਣ ਮੋਟਾ ਇਹਦਾ ਜਮਾਂ ਨਾ।
ਹਾਂ, ਬੜਾ ਚੰਗਾ ਰੂਮ ਵਰਗਾ। ਚਵਾਈਆਂ ਨੇ ਮੈਂ ਤਿੰਨੇ ਹੀ ਵਾਲੀਆਂ ਖਰੀਆਂ ਨੇ।
ਠੀਕ ਹੈ, ਸੋ ਚੋਣ ਚਵਾ ਇੱਕ ਨੰਬਰ। ਇਹ ਦੇਣੀ ਆਪਾਂ 1 ਲੱਖ 1,17,000 ਰੁਪਏ ਦੀ।
17,000।
ਸਾਈਜ਼, ਬੋਡੀ ਬਣਤਰ ਵਗੈਰਾ ਚੰਗੀ ਹੈ ਤੇ ਬਾਕੀ ਕੱਦ ਕਾਠ ਬਹੁਤ ਜ਼ਿਆਦਾ ਹੈ। ਸੋ ਤਿੰਨ ਦਿਖਾ ਦੀਆਂ ਆਪਾਂ ਤੁਹਾਨੂੰ ਝੋਟੀਆਂ ਸੂਈਆਂ ਸਵਾਈਆਂ, ਪਿੰਡ ਮਹਿਲ ਖੁਰਦ, ਜ਼ਿਲ੍ਹਾ ਬਰਨਾਲਾ। ਨੰਬਰ ਬੋਲ ਜੀ ਦੁਬਾਰੇ ਆਪਣਾ।
ਨੰਬਰ ਹੈਗਾ ਵੀਰੇ 9877255048।
ਸੋ ਕੋਈ ਵੀ ਨਾ ਤੁਹਾਡੇ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ।